ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਨਿਕੇਸ਼ ਸ਼ਰਮਾ। ਤਾਂ ਪਹਿਲਾਂ ਉਸ ਸਾਈਡ ਦੀਆਂ ਪਰ ਤਸਵੀਰਾਂ ਨੇ ਭੰਗੀ ਪੁਲ ਦੇ ਉਸ ਸਾਈਡ ਪਾਸੇ ਭੰਗੀ ਚੋਅ 'ਚ ਪਾਣੀ ਆਇਆ ਹੋਇਆ, ਜਿੱਥੇ ਟਰੱਕ ਰੁੜਿਆ ਹੋਇਆ ਸੀ, ਤਾਂ ਉੱਥੇ ਦੀਆਂ ਤਸਵੀਰਾਂ ਦਿਖਾਈਆਂ ਸੀ। ਤਾਂ ਹੁਣ ਅਸੀਂ ਭੰਗੀ ਪੁਲ ਤੇ ਮੌਜੂਦ ਹਾਂ ਦੂਜੇ ਪਾਸੇ, ਜਿੱਥੋਂ ਕਿ ਤੁਹਾਨੂੰ ਪਹਿਲਾਂ ਤਾਂ ਤਸਵੀਰਾਂ ਦਿਖਾ ਦੇਣਾ ਚਾਹੁੰਦੇ ਹਾਂ ਕਿ ਪਾਣੀ ਦਾ ਬਹਾਵ ਕਿੰਨਾ ਤੇਜ਼ ਹੋਇਆ ਪਿਆ ਹੈ, ਤਾਂ ਉਹ ਤੁਸੀਂ ਸਾਰੇ ਜਾਣਦੇ ਹੀ ਹੋ। ਤਾਂ ਉਹ ਦੇਖ ਸਕਦੇ ਹੋ ਤੁਸੀਂ ਮੋਟਰਸਾਈਕਲ ਚਾਲਕ ਦੇ ਵੱਲੋਂ ਹੱਲੇ ਕਿੰਨੀ ਵਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਵਾਰਨਿੰਗ ਦਿੱਤੀ ਗਈ ਹੈ। ਉਧਰਲੇ ਪਾਸੇ ਜ਼ੂਮ ਕਰਕੇ ਜਿਹੜਾ ਕਿ ਟਰੱਕ ਦੀਆਂ ਤਸਵੀਰਾਂ ਵੀ ਦਿਖਾ ਦਿੱਤੀਆਂ ਜਾਣ ਕਿ ਇਹ ਲੋਕ ਨੇ ਜਿਹੜੇ ਟਰੱਕ ਉਧਰ ਰੁੜਿਆ ਪਿਆ ਹੈ, ਟਰੱਕ ਆਫ ਬੈਲੈਂਸ ਹੋ ਕੇ ਰੋਡ ਤੋਂ ਆਇਆ ਪਿਆ, ਪਰ ਲੋਕ ਨੇ ਜਿਹੜੇ ਇਹ ਕੀ ਕਰੀ ਜਾ ਰਹੇ ਨੇ? ਮੈਨੂੰ ਇਹ ਨਹੀਂ ਬਿਲਕੁਲ ਵੀ ਜਿਹੜੀ ਕਿ ਨਿਰਾਸ਼ਾ ਭਰੀਆਂ ਤਸਵੀਰਾਂ ਨੇ, ਇੱਕ ਮੂਰਖਤਾ ਭਰੀ ਇਹ ਤਸਵੀਰ ਹੈ। ਕਿਉਂ ਜਿਹੜਾ ਕਿ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਜਾ ਰਿਹਾ ਹੈ? ਪਾਣੀ ਦਾ ਬਹਾਵ ਤੁਸੀਂ ਦੇਖ ਸਕਦੇ ਹੋ ਤੇ ਨਾਲ ਜਿਹੜਾ ਕਿ ਕਾਜਵਾ ਸੀਗਾ ਇੱਥੇ ਇੱਕ ਜਿੱਦਾਂ ਕਹਿ ਲਈਏ ਪ੍ਰੋਪਰ ਬੈਲੈਂਸਿੰਗ ਲਈ ਆ ਵੈਸੇ ਉਹ ਮੌਜੂਦ ਸੀ, ਤਾਂ ਉੱਥੋਂ ਪੱਥਰ ਵੀ ਜਿਹੜੇ ਕਿ ਰੁੜ ਚੁੱਕੇ ਨੇ। ਤਾਂ ਖਤਰੇ ਦੇ ਵਿੱਚ ਲੋਕਾਂ ਦੇ ਵੱਲੋਂ ਜਾਨ ਜਿਹੜੀ ਕਿ ਆਪਣੀ ਕਿਉਂ ਪਾਈ ਜਾ ਰਹੀ ਹੈ? ਬਾਰ-ਬਾਰ ਹਦਾਇਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਦਿੱਤੀਆਂ ਜਾਂਦੀਆਂ ਨੇ, ਤਾਂ ਅਸੀਂ ਵੀ ਅਦਾਰਾ HOSHIARPUR NEWS ਵੱਲੋਂ ਵੀ ਕਈ ਖਬਰਾਂ ਜਿਹੜੀਆਂ ਕਿ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇਹੀ ਜਿਹੜਾ ਕਿ ਆਪਣੇ ਵੱਲੋਂ ਵੀ ਬਾਰ-ਬਾਰ ਵਿਨਮਰਤਾ ਨਾਲ ਅਪੀਲ ਕੀਤੀ ਜਾਂਦੀ ਹੈ, ਕਿਉਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਹੋਇਆ ਹੈ। ਤਾਂ ਉਧਰਲੀ ਤਸਵੀਰ ਵੀ ਤੁਹਾਡੇ ਨਾਲ ਫੇਰ ਸਾਂਝੀ ਕਰ ਰਹੇ ਹਾਂ। ਉਧਰ ਇੱਕ ਟਰੱਕ ਜਿਹੜਾ ਕਿ ਆਫ ਬੈਲੈਂਸ ਹੋ ਕੇ ਪਾਣੀ ਤੋਂ ਥੱਲੇ ਨੂੰ ਇੱਧਰ ਨੂੰ ਆਇਆ ਹੋਇਆ ਹੈ ਰਸਤੇ ਦੇ ਉੱਤੋਂ, ਉਹਦਾ ਵੀ ਡਰਾਈਵਰ ਜਿਹੜਾ ਕਿ ਹਾਲਾਂਕਿ ਸੇਫ ਹੈ, ਪਰੰਤੂ ਫੇਰ ਮੋਟਰਸਾਈਕਲ ਵਾਲੀ ਤਸਵੀਰ ਵੀ ਤੁਹਾਨੂੰ ਦਿਖਾਈ ਹੈ, ਉਹਨੂੰ ਪਿੱਛੇ ਜਿਹੜਾ ਕਿ ਕੀਤਾ ਜਾ ਰਿਹਾ ਸੀਗਾ। ਟਰੱਕ ਵੀ ਜਿਹੜਾ ਕਿ ਹੁਣ ਉਹਦੀ ਵੀ ਸੇਫਟੀ ਨੂੰ ਜਿਹੜਾ ਕਿ ਲੈ ਕੇ ਟਰੱਕ ਨੂੰ ਵੀ ਉੱਥੋਂ ਬਾਹਰ ਕੱਢਿਆ ਜਾ ਰਿਹਾ ਹੈ, ਕਰੇਨ ਆਈ ਹੋਈ ਹੈ। ਪਰੰਤੂ ਫੇਰ ਪਹਿਲਾਂ ਤਾਂ ਪੁਲ ਦੇ ਇੱਧਰਲੀਆਂ ਵੀ ਮੈਂ ਕਵਾਂਗਾ ਕੈਮਰਾਮੈਨ ਨੂੰ ਤਸਵੀਰਾਂ ਜਿਹੜੀਆਂ ਕਿ ਦਿਖਾ ਦਿੱਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਇੱਥੇ ਜਾਮ ਜਿਹੜਾ ਕਿ ਲੱਗਿਆ ਹੋਇਆ ਹੈ। ਤਾਂ ਜਾਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਧਰੋਂ ਹੀ ਜਿਹੜੀਆਂ ਕਿ ਤਿੰਨ ਲਾਈਨਾਂ ਬਣਾਈਆਂ ਹੋਈਆਂ ਨੇ। ਤਾਂ ਹੁਣ ਟ੍ਰੈਫਿਕ ਅਧਿਕਾਰੀ police ਪ੍ਰਸ਼ਾਸਨ ਦੇ ਪਹੁੰਚੇ ਨੇ, ਤਾਂ ਟ੍ਰੈਫਿਕ ਅਧਿਕਾਰੀ ਵੀ ਜਿਹੜੇ ਕਿ ਬਾਰ-ਬਾਰ ਲੋਕਾਂ ਨੂੰ ਕਹਿ ਰਹੇ ਨੇ ਕਿ ਆਪਣੇ ਰਸਤੇ ਤੇ ਜਿਹੜਾ ਕਿ ਤੁਰਿਆ ਜਾਵੇ, ਰੋਂਗ ਸਾਈਡ ਤੋਂ ਜਾਣ ਦੇ ਨਾਲ। ਭੰਗੀ ਪੁਲ ਦੇ ਉੱਤੇ ਰਸ਼ ਵੀ ਦੇਖੋ ਤੁਸੀਂ ਕਿੰਨਾ ਪਿਆ ਹੋਇਆ ਹੈ, ਕਿਉਂਕਿ ਭੰਗੀ ਚੋਅ ਦੇ ਵਿੱਚ ਪਾਣੀ ਆਇਆ ਹੋਇਆ ਹੈ, ਤਾਂ ਦੂਜੇ ਪਾਸਿਓਂ ਲੋਕਾਂ ਦੇ ਵੱਲੋਂ ਨਿਕਲਣ ਦੀ ਰਸਤਿਆਂ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੋਕ ਵੀ ਮੂਰਖਾਂ ਨੇ ਜਿਹੜੇ ਇੱਧਰੋਂ।
ਲੋਕ ਵੀ ਜਿਹੜੇ ਕਿ ਇੱਕ ਫੇਰ ਮੂਰਖਤਾ ਭਰੀ ਤਸਵੀਰ ਹੀ ਮੈਂ ਕਹਿਣਾ ਚਾਹਾਂਗਾ ਆ ਰਹੀ ਹੈ ਸਾਹਮਣੇ, ਆਪਣੇ ਜਿਹੜੇ ਕਿ ਲਾਈਨ ਛੱਡ ਕੇ ਇੱਧਰ ਵਾਲੇ ਤਾਂ ਉੱਧਰ ਚੱਲ ਜਾਣਗੇ। ਤੁਸੀਂ ਦੇਖ ਸਕਦੇ ਹੋ ਚਾਰ ਹੀ ਲਾਈਨਾਂ ਬਣਾਈਆਂ ਹੋਈਆਂ ਨੇ, ਪਰੰਤੂ ਜੇਕਰ ਉਧਰੋਂ ਜਿਨ੍ਹਾਂ ਨੇ ਇੱਧਰ ਆਣਾ ਹੈ ਉਹ ਕਿਸ ਤਰ੍ਹਾਂ ਦੇ ਨਾਲ ਆਣਗੇ? ਤਾਂ ਹੁਣ ਟ੍ਰੈਫਿਕ ਅਧਿਕਾਰੀ, ਟ੍ਰੈਫਿਕ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਜਾਮ ਖੁਲਵਾਉਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਜਾਮ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਜਿਹੜਾ ਕਿ ਲੱਗਿਆ ਹੋਇਆ ਹੈ। ਤਾਂ ਦੂਜੇ ਪਾਸੇ ਫੇਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਭੰਗੀ ਪੁਲ ਦੀਆਂ ਜਿਹੜੀਆਂ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ, ਜਿਹੜਾ ਕਿ ਪੱਥਰ ਵੀ ਇੱਥੋਂ ਜਿਹੜੇ ਕਿ ਬੈਲੈਂਸਿੰਗ ਸਪੋਰਟ ਸੀਗੀ ਉਹ ਵੀ ਜਿਹੜਾ ਕਿ ਕਸਬਾ ਸੀ।
ਬੈਲੈਂਸ ਤੋਂ ਜਿਹੜੇ ਕਿ ਸਾਈਡ ਤੋਂ ਵੀ ਜਿਹੜੇ ਕਿ ਪੱਥਰ ਰੁੜ ਚੁੱਕੇ ਨੇ। ਤਾਂ police ਜਿਹੜਾ ਕਿ ਇੱਕ ਬੇਨਤੀ ਫੇਰ ਕਰਨਾ ਚਾਹਾਂਗੇ, ਕਿਉਂਕਿ ਮੋਟਰਸਾਈਕਲ ਸਵਾਰ ਵੀ ਜਿਹੜਾ ਕਿ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਉਸ ਵੱਲੋਂ ਵੀ ਅੱਧੇ ਰਸਤੇ ਤੋਂ ਹੀ ਆਪਣਾ ਮੋਟਰਸਾਈਕਲ ਹੈ ਜਿਹੜਾ ਮੋੜ ਲਿੱਤਾ ਗਿਆ ਹੈ। ਪਰੰਤੂ ਸਵਾਲ ਫੇਰ ਉਹੀ ਪੈਦਾ ਹੁੰਦਾ ਹੈ ਕਿ ਕਿਉਂ ਅਜਿਹੀਆਂ ਜਿਹੜੀਆਂ ਕਿ ਰਿਸਕ ਰਿਸਕ ਲਿਆ ਜਾਂਦਾ ਹੈ, ਆਪਣੀ ਜਾਨ ਦੇ ਨਾਲ ਜਾਨ ਨੂੰ ਜੋਖਮ ਚ ਪਾਇਆ ਜਾਂਦਾ ਹੈ, ਕਿਉਂ ਜਿਹੜੀਆਂ ਕਿ ਅਜਿਹੀਆਂ ਤਸਵੀਰਾਂ ਬਾਰ-ਬਾਰ ਸਾਹਮਣੇ ਆਉਂਦੀਆਂ ਨੇ? ਤਾਂ ਪ੍ਰਸ਼ਾਸਨ ਵੀ ਬਾਰ-ਬਾਰ ਹੀ ਵੀਰ ਤੁਹਾਨੂੰ ਦਿਖਾ ਰਹੇ ਆ, ਸਭ ਤੋਂ ਜ਼ਿਆਦਾ ਰਿਸਕੀ ਪੁਆਇੰਟ ਇਹ ਹੈ, ਕਿਉਂਕਿ ਆਲੇ ਦੁਆਲੇ ਜਿਹੜੇ ਕਿ ਕਾਜ਼ਵੇ ਦੇ ਨਾਲ ਪੱਥਰ ਸੀਗੇ ਉਹ ਵੀ ਰੁੜ ਚੁੱਕੇ ਨੇ। ਤਾਂ ਹੁਣ ਫੇਰ ਜਿਹੜਾ ਕਿ ਇੱਕ ਹੋਰ ਮੋਟਰਸਾਈਕਲ ਸਵਾਰ ਦੇ ਵੱਲੋਂ ਇੰਨੇ ਤੇਜ਼ ਪਾਣੀ ਚੋਂ ਆਪਣਾ ਵਹੀਕਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਰ-ਬਾਰ ਪ੍ਰਸ਼ਾਸਨ ਬਾਰ-ਬਾਰ ਪ੍ਰਸ਼ਾਸਨ ਦੇ ਵੱਲੋਂ ਵੀ ਵਾਰਨਿੰਗਾਂ ਦਿੱਤੀਆਂ ਜਾਂਦੀਆਂ ਨੇ, ਕਿਉਂ ਪਤਾ ਨਹੀਂ ਫੇਰ ਵੀ ਜਿਹੜਾ ਕਿ ਆਪਣੀ ਜਾਨ ਨੂੰ ਇਹਨਾਂ ਲੋਕਾਂ ਦੇ ਵੱਲੋਂ ਖਤਰੇ 'ਚ ਪਾਇਆ ਜਾ ਰਿਹਾ ਹੈ। ਤਾਂ ਪੁਲ ਦੇ ਉਧਰਲੀਆਂ ਤਸਵੀਰਾਂ, ਟ੍ਰੈਫਿਕ ਵੀ ਜਿਹੜਾ ਕਿ ਪੂਰਾ ਜਾਮ ਹੋਇਆ ਪਿਆ ਹੈ। ਇਧਰੋਂ ਜਿਹੜੇ ਕਿ ਪੱਥਰ ਕਈ ਰੁੜ ਚੁੱਕੇ ਨੇ, ਉੱਥੋਂ ਜਿਹੜੇ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਜੇਕਰ ਉਹ ਡਿੱਗ ਜਾਣ ਉੱਥੋਂ ਜਾਂ ਇੱਧਰ ਨੂੰ ਰੁੜ ਜਾਣ, ਹੋ ਸਕਦਾ ਪੱਥਰਾਂ ਦੇ ਵਿੱਚ ਉਹਨਾਂ ਦਾ ਸਿਰ ਵੱਜ ਸਕਦਾ ਹੈ ਜਾਂ ਉਹ ਆਪ ਜ਼ੋਰ ਨਾਲ ਪੱਥਰ ਦੇ ਵਿੱਚ ਵੱਜ ਸਕਦੇ ਨੇ, ਇੱਥੋਂ ਹਾਦਸਾਗ੍ਰਸਤ ਬੁਰੀ ਤਰ੍ਹਾਂ ਦੇ ਨਾਲ ਹੋ ਸਕਦੇ ਨੇ। ਪਰੰਤੂ ਫੇਰ ਵੀ ਜਿਹੜੇ ਕਿ ਲੋਕ ਨੇ ਉਹ ਨਹੀਂ, ਪਤਾ ਨਹੀਂ ਕਿਉਂ ਨਹੀਂ ਜਿਹੜਾ ਕਿ ਉਹਨਾਂ ਵੱਲੋਂ ਗੱਲ ਨੂੰ ਫੋਲੋ ਕੀਤਾ ਜਾ ਰਿਹਾ। ਬਾਰ-ਬਾਰ ਇਹੀ ਹਦਾਇਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਦਿੱਤੀਆਂ ਜਾਂਦੀਆਂ ਨੇ ਜਾਂ ਆਮ ਲੋਕਾਂ ਵੱਲੋਂ ਵੀ ਇਹ ਅਪੀਲ ਕੀਤੀ ਜਾਂਦੀ ਹੈ, ਆਮ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ। ਅਸੀਂ ਵੀ ਕਈ ਵਾਰ ਅਦਾਰਾ hoshiarpur news ਦੀ ਟੀਮ ਵੀ ਜਿਹੜੀ ਕਿ ਲੋਕਾਂ ਨੂੰ ਵਾਰਨ ਕਰ ਚੁੱਕੀ ਹੈ, ਪਰੰਤੂ ਕੋਈ ਵੀ ਜਿਹੜਾ ਕਿ ਅਸਰ ਕਹਿ ਲਈਏ ਉਹ ਲੋਕਾਂ ਤੇ ਨਹੀਂ ਹੁੰਦਾ ਦੇਖਿਆ ਜਾ ਰਿਹਾ। ਤਾਂ ਪੁਲ ਦੇ ਨਾਲੋਂ ਵੀ ਜਿਹੜੇ ਕਿ ਪੱਥਰ ਸੀਗੇ, ਜਿਹੜੀ ਕਿ ਥੋੜੀ ਬਹੁਤੀ ਸਪੋਰਟ ਸੀ, ਉਹ ਵੀ ਰੁੜ ਚੁੱਕੇ ਨੇ ਪੱਥਰ। ਤਾਂ ਹੁਣ ਜਿਹੜਾ ਕਿ ਖਤਰਾ ਇੱਥੋਂ ਹੋਰ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਅਪੀਲ ਫੇਰ ਇਹੀ ਕਰਨਾ ਚਾਹਾਂਗਾ ਕਿ ਲੋਕਾਂ ਨੂੰ ਪਾਣੀ ਹੈ, ਰਸਤੇ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਭਾਵੇਂ ਪੰਜ ਦਸ ਮਿੰਟ ਤੁਹਾਡੇ ਵੱਧ ਲੱਗ ਜਾਣ ਆਪਣੀ ਮੰਜ਼ਿਲ ਤੇ ਪਹੁੰਚਣ ਨੂੰ, ਪਰੰਤੂ ਦੂਸਰੇ ਰਸਤੇ ਦਾ ਰੁਖ ਕੀਤਾ ਜਾਵੇ ਤਾਂ ਜੋ ਕੋਈ ਜਾਨੀ ਮਾਨੀ ਹਾਦਸਾ ਇੱਥੇ ਨਾ ਵਾਪਰ ਸਕੇ। ਕੈਮਰਾਮੈਨ ਮਨਵੀਰ ਮੀਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.